akali dal ਦੇ ਉਮੀਦਵਾਰਾਂ ਨੂੰ ਅੰਦਰ ਨਹੀਂ ਵੜਨ ਦਿੱਤਾ। ਜਦੋਂ ਮੈਂ ਆਪ ਗਿਆ ਉੱਥੇ, ਤੁਸੀਂ ਦੇਖਿਆ ਸਾਰਿਆਂ ਨੇ ਮੀਡੀਆ ਰਾਹੀਂ ਕਿ ਕਹਿੰਦੇ ਜੀ ਅੰਦਰੋਂ ਸੁਨੇਹਾ ਆਊਗਾ ਤਾਂ ਭੇਜਾਂਗੇ। ਇਹ ਕੀ ਮਤਲਬ ਹੋਇਆ ਜੀ? ਜੇ ਉਮੀਦਵਾਰ ਜਾਊਗਾ ਤਾਂ ਹੀ ਫਾਰਮ ਜਮ੍ਹਾਂ ਕਰਾਊਗਾ। ਅੰਦਰੋਂ ਰਿਟਰਨਿੰਗ ਅਫਸਰ ਨੂੰ ਕੀ ਪਤਾ ਕਿ ਕੌਣ ਫਾਰਮ ਭਰਨ ਆਇਆ। 1 ਕਿਲੋਮੀਟਰ ਤੱਕ ਨਾਕੇ ਲਾਏ ਹੋਏ ਨੇ। ਉਹ ਤੋਂ ਅੱਗੇ ਇਕੱਲੇ ਕੈਂਡੀਡੇਟ ਨੂੰ ਜਾਣ ਦਿੰਦੇ ਨੇ, ਗਵਾਹਾਂ ਨੂੰ ਜਾਣ ਨਹੀਂ ਦਿੰਦੇ, ਕਿਉਂਕਿ ਦੋ ਗਵਾਹ ਚਾਹੀਦੇ ਨੇ ਨਾਲ। ਅੰਦਰ ਜੇ ਕੋਈ ਰਿਟਰਨਿੰਗ ਅਫਸਰ ਤੱਕ ਤਾਂ ਪਹਿਲੀ ਗੱਲ ਤਾਂ ਪਹੁੰਚਣ ਨਹੀਂ ਦਿੰਦੇ। ਜੇ ਪਹੁੰਚਦੇ ਨੇ, ਰਿਟਰਨਿੰਗ ਅਫਸਰ ਕਹਿ ਜਾਂਦਾ ਕਿ ਭਾਈ ਗਵਾਹ ਲੈ ਕੇ ਆਓ ਨਾਲ, ਫੇਰ ਬਾਹਰ ਆਓ। ਤੇ ਜਦੋਂ ਅਸੀਂ ਰੌਲਾ ਰੂਲਾ ਪਾ ਕੇ ਕੁਝ ਉਮੀਦਵਾਰਾਂ ਨੂੰ ਅੰਦਰ ਭੇਜਿਆ ਤਾਂ ਹੈਰਾਨੀ ਉਦੋਂ ਹੋਈ ਕੁਝ ਰਿਟਰਨਿੰਗ ਅਫਸਰ ਦੇ ਕਮਰੇ ਤੋਂ ਪਹਿਲਾਂ ਗੁਰਲਾਲ ਘਨੌਰ, MLA Ghanaur, ਜਿਹੜਾ ਕਿ ਆਪਾਂ ਨੂੰ ਪਤਾ ਕਿ ਟਰਾਲੀ ਚੋਰੀ ਉੱਥੋਂ ਸਟਾਰਟ ਹੋਈ ਸੀ ਘਨੌਰ ਤੋਂ, ਧਰਨੇ ਤੋਂ। ਹੁਣ ਮੈਨੂੰ ਕੋਈ ਕਹਿਣ ਤੋਂ ਗੁਰੇਜ਼ ਨਹੀਂ ਕਿ ਟਰਾਲੀ ਚੋਰ ਮਹਿਕਮਾ, ਜਿਹੜੇ ਗੁੰਡਿਆਂ ਨੇ ਕਿਸਾਨਾਂ ਦੀਆਂ ਪੰਜਾਬ ਦੀਆਂ ਸ਼ੰਭੂ ਧਰਨੇ ਤੋਂ ਟਰਾਲੀਆਂ ਚੋਰੀ ਕਰਾਉਣ 'ਚ ਰੋਲ ਨਿਭਾਇਆ ਸੀ, ਉਹ ਲੋਕ ਅੱਜ ਉੱਥੇ ਦਫ਼ਤਰ 'ਚ ਬਹਿ ਕੇ akali dal ਦੇ ਉਮੀਦਵਾਰਾਂ ਦੇ ਕਾਗਜ਼ ਜਿਹੜਾ ਉਮੀਦਵਾਰ ਜਾਂਦਾ ਪਾੜ ਦਿੰਦੇ ਨੇ। ਹੁਣ ਇੱਕ ਲੇਡੀ ਜੋ ਉਮੀਦਵਾਰ ਹੈ, ਉਹ ਅੰਦਰ ਜਾਂਦੀ ਆ, ਹੁਣ ਉਹ ਤੋਂ ਫਾਰਮ ਖੋਹ ਲੈਂਦੇ ਨੇ। ਮੈਂ ਇੱਕ ਦੋ ਦਾ ਨਾਮ ਹੀ ਲੈ ਦੇਣਾ। ਇੱਕ ਹੈਗਾ ਇੰਦਰਜੀਤ ਸਿੰਘ ਸਿਆਲੂ, ਅਗਵਾਈ ਕਰ ਰਿਹਾ ਸੀ। ਇਹ ਗੁਰਲਾਲ ਘਨੌਰ ਦਾ ਖਾਸਮ ਖਾਸ ਚਮਚਾ। ਨਾਮ ਮੈਂ ਤਾਂ ਲਿਆ, ਸਾਰਿਆਂ ਦੇ ਨਾਮ ਆ ਗਏ ਮੇਰੇ ਕੋਲ, ਜਿਹੜੇ 4-5 ਸਪੈਸ਼ਲ ਉੱਥੇ ਬੈਠੇ ਸੀ। ਬਖਸ਼ਾਂਗੇ ਕਿਸੇ ਨੂੰ ਨਹੀਂ, ਬਾਏ ਨੇਮ ਬੋਲਾਂਗੇ ਇਕੱਲੇ ਇਕੱਲੇ ਦਾ, ਕੋਈ ਡਰ ਭੈ ਨਹੀਂ। ਇਹ ਅਫਸਰ ਜਿਹੜੇ ਵਿੱਚੇ ਬੀਡੀਪੀਓ ਕੱਲ ਦੇ ਜਿਹੜੇ ਆ ਦੋਨੋਂ ਬਲਾਕਾਂ ਦੇ akali dal ਦੇ ਉਮੀਦਵਾਰ ਸ਼ੰਭੂ ਬਲਾਕ ਤੇ ਘਨੌਰ ਬਲਾਕ ਧੱਕੇ ਖਾਂਦੇ ਫਿਰਦੇ ਨੇ, ਕੋਈ ਐਨਓਸੀ ਨਹੀਂ। ਕਿਸੇ ਨੂੰ ਚੁੱਲ੍ਹਾ ਟੈਕਸ ਦਿੰਦੇ ਨੇ, ਕਿਸੇ ਨੂੰ ਨਹੀਂ ਦਿੰਦੇ। 5-5 ਘੰਟੇ ਮਿੰਨਤਾਂ ਕਰਦੇ ਆ। ਕਦੇ ਕਹਿੰਦੇ ਨੇ ਘਨੌਰ ਆ ਜਾਓ, ਕਦੇ ਕਹਿੰਦੇ ਨੇ ਅਸੀਂ ਰਾਜਪੁਰੇ ਬੈਠੇ ਆ, ਕਦੇ ਕਹਿੰਦੇ ਅਸੀਂ ਸ਼ੰਭੂ ਬਲਾਕ 'ਚ ਬੈਠੇ ਆ। ਮਤਲਬ ਹੈਰਾਨੀ ਇਹ ਹੈ ਕਿ ਲੋਕਤੰਤਰ ਦਾ ਘਾਣ ਹੈ, ਫਾਰਮ ਹੀ ਨਹੀਂ ਭਰਨ ਦੇ ਜਾ ਰਹੇ। ਜੇ aam aadmi party ਇੰਨੇ ਉਹ ਆਪਣੇ ਆਪ ਨੂੰ ਸਮਝਦੇ ਆ ਕਿ ਅਸੀਂ ਕੰਮ ਕੀਤੇ ਨੇ, ਜੇ ਇੰਨੀ ਉਹ ਜਾਨ ਹੈ, ਫਾਰਮ ਭਰੋ, ਬਰਾਬਰ ਇਲੈਕਸ਼ਨ ਲੜੋ। ਇਹ ਕਿਹਾ ਕਿ ਤੁਸੀਂ ਫਾਰਮ ਹੀ ਨਹੀਂ ਭਰਨ ਦੋਗੇ। akali dal ਦੇ ਉਮੀਦਵਾਰਾਂ ਨੂੰ ਜਦੋਂ ਅੰਦਰ ਜਾਣ ਤੋਂ ਪੁਲਿਸ ਨੇ ਰੋਕਿਆ ਸੀ, ਉੱਥੇ ਗਾਹ ਪਾ ਕੇ ਕੁਝ ਉਮੀਦਵਾਰਾਂ ਨੂੰ ਅੰਦਰ ਵਾੜਿਆ। ਜਦੋਂ ਅੰਦਰ ਵਾੜੇ, ਨਾਲ ਹੀ ਫਾਰਮ ਖੋਹ ਲੈਂਦੇ ਨੇ। ਸੋ ਜਿੱਥੇ ਮੇਰੀ ਮਾਨਯੋਗ ਚੋਣ ਕਮਿਸ਼ਨ ਨੂੰ ਅਸੀਂ ਕਲੇਰ ਸਾਹਿਬ ਜੀ ਮਿਲ ਕੇ ਆਏ ਆ, ਜਿੱਥੇ ਬੇਨਤੀ ਹੈ ਤੇ ਐਕਸ਼ਨ ਲਿਆ ਜਾਵੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਇਹ ਜਿਹੜਾ ਨੰਗਾ ਨਾਚ ਘਨੌਰ 'ਚ ਚੱਲ ਰਿਹਾ, ਇਹ ਨਾ ਕਰੋ। ਇਹ ਸਰਕਾਰ 5-7 ਮਹੀਨੇ ਦੀ ਹੈ, ਇਹਦੇ ਦਬਾਅ ਹੇਠ ਵਾਲਾ ਕੰਮ ਨਾ ਕਰੋ। ਖਾਸ ਕਰਕੇ MLA 31 March 2026 ਤੱਕ ਦੀ ਵੈਲਿਡਿਟੀ ਇਹਨਾਂ ਦੀ 4-5 ਮਹੀਨੇ ਦੀ। ਉਹ ਤੋਂ ਬਾਅਦ ਇਹ ਸਾਰਿਆਂ ਨੂੰ ਬਦਲ ਕੇ 80% aam aadmi party ਦੇ MLA ਨੂੰ ਬਦਲ ਕੇ ਇਹਨਾਂ ਨੇ ਹਲਕਾ ਚਾਰ ਲਾ ਦੇਣੇ ਅਗਲੇ 5-4 ਮਹੀਨੇ ਦੇ ਵਿੱਚ ਨਵੇਂ, ਕਿਉਂਕਿ 80% ਜਿਹੜਾ ਇਹ ਮਹਿਕਮਾ ਪੁਰਾਣਾ ਟਰਾਲੀ ਚੋਰ, ਇਹਨਾਂ ਦੀਆਂ ਟਿਕਟਾਂ ਬਦਲ ਕੇ ਨਵੇਂ ਬੰਦੇ ਲਿਆਉਣਗੇ, ਟਿਕਟਾਂ ਵੀ ਨਹੀਂ ਮਿਲਣੀਆਂ। ਸੋ ਜਿਹੜੇ ਬੰਦਿਆਂ ਨੂੰ ਟਿਕਟਾਂ ਨਹੀਂ ਮਿਲਣੀਆਂ, ਅਫਸਰਾਂ ਨੂੰ ਬੇਨਤੀਆਂ ਦੇ ਥੱਲੇ ਨਾ ਲੱਗੋ ਜਿਹੜੇ ਉਹਨਾਂ ਦੇ ਗੁੰਡੇ ਨੇ।
ਮੈਂ ਸਖਤੀ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ, ਹੁਣ ਦੇਖੋ ਬੇਨਤੀ ਵਾਲਾ ਕੰਮ ਤਾਂ ਗਿਆ ਖਤਮ ਹੋਣ, ਕਿ 19 ਦੀਆਂ 21 ਦੀ ਕਹਾਵਤ ਹੈ, ਜਦੋਂ ਸਮਾਂ ਆਇਆ ਬਾਏ ਨੇਮ ਤੁਹਾਡੇ 19 ਦੀਆਂ 121 ਮੋੜਾਂਗੇ। ਫਿਰ ਇਹ ਹੁਣ ਲਿਹਾਜ਼ ਨਹੀਂ ਹੈਗੀ ਕਿਸੇ ਗੱਲ ਦੀ, ਕਿਉਂਕਿ ਅਸੀਂ ਬੇਨਤੀਆਂ ਕਰ ਰਹੇ ਹਾਂ ਮਾਨਯੋਗ ਚੋਣ ਕਮਿਸ਼ਨ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਇਹ ਜਿਹੜਾ ਟਰਾਲੀ ਚੋਰ ਮਹਿਕਮਾ ਇਹਨੂੰ ਨੱਥ ਪਾਓ, ਕਿਉਂਕਿ ਇਹ ਲੋਕਤੰਤਰ ਦਾ ਘਾਣ ਕਰ ਰਿਹਾ। ਤੁਸੀਂ ਫਾਰਮ ਭਰੋ, ਇਲੈਕਸ਼ਨ ਲੜੋ, ਡਰਾਬੇ ਮਾਰੇ ਜਾ ਰਹੇ ਨੇ। akali dal ਦੇ ਜਿਹੜੇ ਉਮੀਦਵਾਰ ਅਸੀਂ ਖੜੇ ਕਰਦੇ ਉਹਨਾਂ ਤੇ ਪਰਚੇ ਪਾਏ ਜਾ ਰਹੇ ਨੇ। ਰਾਤ ਵੀ ਮੈਂ ਇੱਕ ਲਾਈਵ ਪਾਇਆ ਸੀ, ਜਿਹੜੇ ਉਮੀਦਵਾਰ ਦਾ ਪਤਾ ਲੱਗ ਜਾਂਦਾ ਕਿ akali dal ਵੱਲੋਂ ਖੜ ਗਿਆ, ਉਹਦੇ ਘਰੇ ਪੁਲਿਸ ਪਹੁੰਚ ਜਾਂਦੀ ਆ, ਉਹਦੇ ਪਿੰਡ ਦੇ ਸਰਪੰਚ ਕੋਲ ਪੁਲਿਸ ਦਾ ਸੁਨੇਹਾ ਪਹੁੰਚ ਜਾਂਦਾ ਕਿ ਇਹਨੂੰ ਬਿਠਾ ਦੇ, ਨਹੀਂ ਇਹਦੇ ਤੇ ਪਰਚਾ ਕਰ ਦਿਆਂਗੇ। ਇਹ ਮੈਂ ਸਮਝਦਾ ਕਿ ਘਨੌਰ ਤਾਂ ਤਾਲਿਬਾਨ ਬਣਾ ਕੇ ਰੱਖਦੇ ਆ, ਇੰਨਾ ਡਰ ਕੀ ਇਹਨਾਂ ਨੂੰ? ਜੇ ਮਤਲਬ ਇੰਨਾ ਤੁਸੀਂ ਲੋਕਪ੍ਰਿਯ ਲੋਕਾਂ ਦੇ ਵਿੱਚ ਇੰਨੇ ਤੁਸੀਂ ਕੰਮ ਕੀਤੇ ਨੇ, 4 ਸਾਲ 'ਚ ਬਰਾਬਰ ਖੜੋ, ਲੱਤਾਂ 'ਚ ਜਾਨ ਹੀ ਨਹੀਂ ਹੈ ਜਮੀ ਬਰਾਬਰ ਖੜਨ ਦੀ। ਗੱਲ ਕੀ ਆ ਕਿ aam aadmi party ਨੂੰ ਕੈਂਡੀਡੇਟ ਵੀ ਨਹੀਂ ਲੱਭ ਰਹੇ ਹੁਣ ਤੱਕ, ਅੱਜ ਤੱਕ ਵੀ aam aadmi party ਦੂਜੀਆਂ ਪਾਰਟੀਆਂ ਤੋਂ ਲੱਭ ਲੱਭ ਕੇ ਕੈਂਡੀਡੇਟ ਖੜਾ ਰਹੀ ਹੈ, ਹਾਲਾਤ ਨੇ। ਸੋ ਇਸ ਲਈ ਬੇਨਤੀ ਆ ਕਿ ਇਹ ਜਿਹੜਾ ਗੁੰਡਾ ਰਾਜ ਆ, ਇਹ ਜਿਹੜਾ ਪੁਲਿਸ ਡੰਡਾ ਰਾਜ ਆ, ਇਹਨੂੰ ਬੰਦ ਕਰੋ, ਲੋਕਤੰਤਰ ਨੂੰ ਬਹਾਲ ਕਰੋ ਤੇ ਇਹ ਜਿਹੜੀਆਂ ਇਲੈਕਸ਼ਨਾਂ ਕਰਾਓ, ਨਹੀਂ ਇਹਦੇ ਨਤੀਜੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਤੁਸੀਂ ਪਹਿਲਾਂ ਵੀ ਦੇਖਿਆ ਕਿ ਕੱਲੇ ਕੱਲੇ ਅਫਸਰ ਨੂੰ, ਚਾਹੇ ਬੀਡੀਪੀਓ ਘਨੌਰ ਆ, ਚਾਹੇ ਐਸਐਚਓ ਘਨੌਰ ਆ, ਚਾਹੇ ਡੀਐਸਪੀ ਘਨੌਰ ਆ, ਕੋਈ ਅਫਸਰ ਹੋਵੇ ਹੋਰ, ਜਿਹੜੇ ਜਿਹੜੇ ਇਹ ਉੱਥੇ ਗੁੰਡਾ ਰਾਜ ਕਰ ਰਹੇ ਨੇ, ਸਾਰਿਆਂ ਨੂੰ ਬਾਏ ਨੇਮ ਜਿਹੜੇ ਆ ਉਹ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਖਿੱਚਾਂਗੇ, ਫਿਰ ਇਕੱਲੇ ਬਖਸ਼ਾਂਗੇ ਨਹੀਂ ਕਿਸੇ ਨੂੰ।